ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 6 ਨਗ ਦਿਖਾਵਾਂਗੇ, ਤਿੰਨ ਵਹਿੜਾਂ, ਇੱਕ ਝੋਟੀ 1.5 ਮਹੀਨੇ ਲਗਭਗ ਦੀ ਸੂਈ ਵੀ ਤੇ ਦੋ ਦਿਖਾਵਾਂਗੇ ਪਾਲਕ ਕੱਟੀਆਂ, ਜਿਨ੍ਹਾਂ ਦੇ ਪਿਓ ਦਾ ਤੇ ਮਾਂ ਦਾ ਰਿਕਾਰਡ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਵੀਰ ਦੇ ਸਾਰੇ ਸਾਰੇ ਪਸ਼ੂ ਵਿਕਾਊ ਆ, ਕੱਲੇ ਕੱਲੇ ਨਗ ਬਾਰੇ ਡਿਟੇਲ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ, ਪਿੰਡ ਬਿਸ਼ਨੰਦੀ।
ਪਿੰਡ ਬਿਸ਼ਨੰਦੀ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਫਰੀਦਕੋਟ ਪੈ ਗਿਆ ਆਪਣਾ, ਇਹ ਪੈ ਗਿਆ ਜੈਤੋ ਦੇ ਆਸ-ਪਾਸ ਹਨਾ?
ਫਰੀਦਕੋਟ। ਹਾਂ, ਜੈਤੋ ਹੀ ਕਹਿ ਦੋ ਜੀ, ਬਸ ਜੈਤੋ ਹੀ ਹੈ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
70879 66101।
70879 66100 66101।
66101। 1।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਸੂਈ ਹੈ ਜੀ।
ਦੂਜਾ ਸੂਆ ਸੂਈ ਹੋਈ ਆ ਤੇ ਬੱਚਾ ਇਹਦਾ ਆ ਗਿਆ ਮੇਲ ਕਾਫ ਹਨਾ?
ਹਾਂਜੀ।
ਲਗਭਗ ਉਹ ਕਿੰਨੇ ਟਾਈਮ ਦੀ ਸੂਈ ਵੀ ਹੈ?
ਇਹ 10ਵੇਂ ਮਹੀਨੇ ਦੀ 4 ਤਰੀਕ ਨੂੰ ਸੂਈ ਸੀ।
ਠੀਕ ਹੈ, 2 ਮਹੀਨੇ ਹੋ ਗਏ ਲਗਭਗ ਪੂਰੇ, 2 ਤੋਂ ਉੱਪਰ ਹੀ ਹੋ ਗਏ ਕੁਝ ਦਿਨ।
ਹਾਂ, ਤੇ 26 ਤਰੀਕ ਦਾ 26/11 ਟੀਕਾ ਭਰਾਇਆ ਜੀ।
26 ਨਵੰਬਰ ਦਾ।
ਹਾਂ, ਪਰਮਵੀਰ ਸਿੰਘ ਸੇ ਮੈਨੂੰ ਭਰਾਇਆ ਪੀਬੀ ਦਾ।
ਅੱਜ ਲਗਭਗ 20 ਦਿਨ ਹੋ ਗਏ ਟੀਕਾ ਲੱਗੇ ਨੂੰ।
ਹਾਂਜੀ।
ਠੀਕ ਹੈ, ਉਹ ਅੱਗੇ ਆਪਣੀ ਕਿਸਮਤ ਤੇ ਡਿਪੈਂਡ ਆ।
ਹਾਂ, ਪਹਿਲੀ ਹੀਟ ਤੇ ਭਰਾਦਾ ਸੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਉਹਦਾ ਹੋਊਗਾ ਜੀ 9 ਕਿਲੋ ਦੇ ਕਰੀਬ।
ਠੀਕ ਹੈ, 9 ਕਿਲੋ ਜਮਾ ਮੈਂ ਨਾਲ ਨਿਬੜੂਗਾ।
9, ਹਾਂ, 9 ਕਿਲੋ ਹੋਊਗਾ, 9 ਤੋਂ ਉੱਤੇ ਹੋਊਗਾ, ਘੱਟ ਨਹੀਂ।
ਠੀਕ ਹੈ, ਤਾਜੀ ਕਿੰਨੇ ਕੁ ਦੁੱਧ ਚਲੀ ਗਈ ਸੀਗੀ?
14 ਕਿਲੋ।
ਠੀਕ ਹੈ, ਤਾਜੀ 14 ਕਿਲੋ ਤੇ ਹੁਣ ਸੀਮਨ ਲੱਗ ਗਿਆ, ਮੈਨ ਵਾਲਾ ਨੈਟ ਜਮਾ 9 ਕਿਲੋ ਕੰਡੇ ਦਾ ਨਾਲ ਨਿਬੜੂਗਾ।
ਹਾਂਜੀ, ਹੈਗਾ ਜੀ, ਹਾਂਜੀ।
ਤੇ ਚੋਣ ਚਵਾ ਕਿਵੇਂ ਆ?
ਠੀਕ ਹੈ ਜੀ, ਵਧੀਆ।
ਕੋਈ ਭੂਰ ਸਰਲਾ ਤਾਂ ਨਹੀਂ?
ਨਹੀਂ ਜੀ।
ਠੀਕ ਹੈ, ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਉਹ ਫੋਨ ਤੇ ਕਰ ਦਾਂਗੇ ਜੀ।
ਸਾਰਿਆਂ ਦੇ ਰੇਟ ਹੋਣਗੇ ਤੇ ਹੋਣਗੇ ਚੀਜ਼ਾਂ ਦੇ ਹਿਸਾਬ ਨਾਲ ਹੀ।
ਹਾਂ, ਫੋਨ ਤੇ ਕਰ ਦਾਂਗੇ। ਹਾਂਜੀ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਕੁੰਡਾ ਸਿੰਗ ਆ ਤੇ ਰਾਜੀ ਸਮੀ ਪੜੀ ਵੀ, ਤੇ ਲੇਵਾ ਦੇਖ ਸਕਦੇ ਨੇੜੇ ਤੋਂ, 4x4 ਹੀ ਆ ਜਮਾ, ਚੰਗੇ ਲੇਵੇ ਦੀ, ਥਣ ਹਵਾਨੇ ਦੀ। ਤੇ ਅੱਗੇ ਜਿਹੜੇ ਆਪਾਂ ਦੂਜੇ ਨੰਬਰ ਤੇ ਵਹਿੜ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਪਹਿਲੇ ਸੂੰਦੀ ਹੈ ਜੀ।
ਪਹਿਲਾ ਸੂਆ, ਤੇ ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖਿਆ ਵਾ?
ਦੰਦ ਆਪਾਂ ਦੇਖੇ ਨਹੀਂ, ਸ਼ਾਇਦ ਦੋਂਦੀ ਹੋਊਗੀ ਮਤਲਬ ਜੀ।
ਠੀਕ ਹੈ, ਹੈ ਆਪਣੇ ਘਰ ਦੀ ਹੈ ਨਾ?
ਕਰਦੀ ਹੈ ਜੀ।
ਠੀਕ ਹੈ, ਕੀ ਰਿਕਾਰਡ ਸੀ ਇਹਦੀ ਮਾਂ ਦਾ?
ਇਹ 35 ਕਿਲੋ ਸੀਗਾ ਜੀ।
ਠੀਕ ਹੈ, 35 ਕਿਲੋ ਪਿਓਰ HF ਤੋਂ ਪੈਦਾ ਹੋਈ ਵੀ ਹੈ।
ਹਾਂਜੀ ਹਾਂਜੀ।
ਥੋੜੀ ਆ ਗਈ ਨਾਲ ਏਅਰਸ਼ਾਇਰ ਦਾ ਬਲੱਡ ਆ ਗਿਆ ਨਾ।
ਹਾਂਜੀ, ਇਹ ਉਹ ਦੋਗਲੇ ਪੰਜ ਟੀਕਾ ਜਿਹਾ ਭਰਾਇਆ ਸੀ ਵੀ ਚਲੋ ਉਹ ਦੂਜੀ ਉਹ ਹੋ ਜੂਗੀ, ਗਰਲੈਂਡੋ ਦਾ ਭਰਾਇਆ ਸੀਗਾ ਕਹਿ ਕੇ, ਤੇ ਇਹ ਬਸ ਹੈ ਦੋਗਲੇ ਪੰਜ ਹੀ।
ਠੀਕ ਹੈ, ਠੀਕ ਹੈ। ਅੱਜ ਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਜੀ?
ਇਹ 20-22 ਦਿਨ ਰਹਿ ਗਏ ਜੀ।
ਠੀਕ ਹੈ, ਲਗਭਗ ਮਹੀਨੇ ਦੇ ਅੰਦਰ ਅੰਦਰ ਸੂਪ ਹੋ ਗਈ ਜਮਾ।
ਹਾਂ,
ਠੀਕ ਹੈ, ਤੇ ਅੰਦਾਜ਼ਾ ਇਹ ਦੁੱਧ ਕਿੰਨਾ ਪਾਊ?
ਨਹੀਂ, 20-22 ਦਿਨ ਹੀ ਰਹਿ ਗਏ, ਜ਼ਿਆਦਾ ਨਹੀਂ।
ਠੀਕ ਹੈ, 20 ਤੋਂ 22 ਦਿਨ ਦੇ ਵਿੱਚ ਸੂਪ ਹੋ ਗਈ।
ਹਾਂਜੀ।
ਅੰਦਾਜ਼ਾ ਤੁਹਾਡਾ ਮਨ ਕੀ ਕਹਿੰਦਾ, ਦੁੱਧ ਕਿੰਨਾ ਪਾ ਦੂਗੀ ਇਹ?
ਇਹ 2 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
2 ਤਰੀਕ ਨੂੰ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਹਾਂ, ਦੁੱਧ ਦੇਖੋ ਜੀ, ਹੁਣ ਇਹ ਤੇ ਡਿਪੈਂਡ ਆ ਵੀ ਸੇਵਾ ਤੇ ਡਿਪੈਂਡ ਆ, 25 ਵੀ ਪਾ ਜਾਂਦੀ, 28 ਵੀ ਪਾ ਸਕਦੀ ਹੈ ਜੀ।
ਠੀਕ ਹੈ, ਤੇ ਬਾਕੀ ਥਣ ਲੇਵਾ ਸੋਹਣਾ ਮੁੱਠੀ ਵਾਲਾ ਕੱਢੂ ਹਨਾ।
ਹਾਂਜੀ, ਹਾਂ, ਤਾਂ ਹੁਣ ਲਾਉਣਾ ਸਟਾਰਟ ਕਰ ਲਿਆ।
ਸੋ ਵੀਰੋ, ਲੇਵਾ ਵਗੈਰਾ ਦੇਖ ਸਕਦੇ ਹੋ। ਠੀਕ ਹੈ, ਕੱਦ ਕਾਠ ਵੱਛੀ ਦਾ ਬਹੁਤ ਜ਼ਿਆਦਾ ਆ, ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਘਰ ਦੀ ਵੱਛੀ ਹੈਗੀ, ਐਚਐਫ ਦੇ ਪਿੱਠੋਂ ਕ੍ਰਾਸ ਵੱਛੀ ਪੈਦਾ ਹੋਈ ਆ। ਤੇ ਅੱਗੇ ਗੱਲ ਕਰਦੇ ਆ ਬਾਈ ਜੀ ਤੀਜੇ ਨੰਬਰ ਤੇ ਆਪਾਂ ਜੀ।
ਹਾਂਜੀ, ਤਾਂ ਫਲ ਸੱਟ ਗਈ ਸੀ 4 ਕੁ ਮਹੀਨਿਆਂ ਦੀ ਇਹ, ਤੇ ਹੁਣ 8-9 ਕਿਲੋ ਦੁੱਧ ਦੇ ਦਿੰਦੀ ਆ।
ਠੀਕ ਹੈ। ਠੀਕ ਹੈ, 4 ਮਹੀਨੇ ਫਾਲ ਛੱਡ ਕੇ 8-9 ਕਿਲੋ ਦੁੱਧ ਹੁਣ ਹਾਜ਼ਰ ਆ।
ਹਾਂਜੀ।
ਦੁਬਾਰੇ ਗੱਭਣ ਵਗੈਰਾ ਤਾਂ ਨਹੀਂ ਹੋਈ ਇਹਦੇ?
ਨਹੀਂ ਜੀ,
ਠੀਕ ਹੈ, 8 ਕਿਲੋ ਦੁੱਧ ਚੋਣ ਨਾਲ ਨਿਬੜੂ ਜਮਾ।
ਜਮਾਂ ਜੀ।
ਠੀਕ ਹੈ, ਚੋਣ ਚ ਇੱਕ ਨੰਬਰ।
ਵਧੀਆ ਜੀ।
ਸੋ ਵੀਰੋ, 8 ਕਿਲੋ ਦੁੱਧ ਵੱਛੀ ਥੱਲੇ ਜਮਾ ਨੈਟ ਚੋਣ ਦਾ ਹਾਜ਼ਰ ਆ। ਹੁਣ ਸ਼ਾਮ ਦਾ ਟਾਈਮ ਆ, ਉਸ ਹਿਸਾਬ ਨਾਲ ਹਵਾਨਾ ਗੈਸ ਕਰ ਸਕਦੇ ਆ। ਤੇ ਅੱਗੇ ਆ ਗਈ ਜਿਹੜੀ ਚੌਥੇ ਨੰਬਰ ਤੇ ਵੈੜ ਜੀ।
ਇਹ ਜੀ ਗਲੈਕਸੀ, ਇਹ ਸਟੋਕੀ ਸੀਮਨ ਦੀ ਆਪ ਆ ਜੀ ਸੀਮਨ।
ਠੀਕ ਹੈ, ਸਟੋਕੀ ਦੇ ਸੀਮਨ ਦੀ ਆ ਗਈ ਆਪ। ਸੂਆ ਸੂੰਦੀ ਆ ਪਹਿਲਾ।
ਪਹਿਲਾ ਸੂਆ ਸੂੰਦੀ ਹੈ, ਹਲੇ 20ਵੇਂ ਮਹੀਨੇ ਸੂ ਪੂਗੀ।
ਠੀਕ ਹੈ, ਨੈਟ ਜੇ ਮੰਨ ਕੇ ਚੱਲ ਵੀ 20 ਇੱਕ ਦਿਨ ਕੱਢੂ, 22 ਕੁ ਦਿਨ।
ਹਾਂ, ਇਹਦੇ ਤੋਂ ਜੀ 12 12 12 ਤਰੀਕ ਨੂੰ ਦਿਨ ਪੂਰੇ ਨੇ, 12 ਜਨਵਰੀ ਨੂੰ।
12 ਜਨਵਰੀ ਨੂੰ ਲਗਭਗ 18 20 ਕੁ ਦਿਨ ਹੀ ਕੱਢੂਗੀ ਵੈਸੇ ਨੇ।
ਹਾਂਜੀ ਹਾਂਜੀ, ਇਹਦੇ ਸੈਕਸਰ ਸਿਮਨ ਭਰਾਇਆ ਵਾ ਲੈਜਡ ਦਾ ਕੋਈ ਸਿਮਨ ਆਉਂਦਾ ਗਾ ABS ਦਾ।
ਠੀਕ ਹੈ, ਹੱਕ ਗਏ ਨੂੰ ਕਰਿਓ ਮਾੜੀ। ਸੋ ਵੀਰੋ, ਕੱਦ ਕਾਠ ਬਹੁਤ ਜ਼ਿਆਦੇ ਆ, ਚੰਗਾ ਸੋਹਣਾ ਲੱਗਿਆ ਹੋਇਆ ਸੀਮਨ। ਤੇ ਰਿਕਾਰਡ ਵਗੈਰਾ ਕਿਹੜੀ ਸੀ ਮਾਂ ਦਾ ਇਹਦੇ, ਜਿਹੜੇ ਮੰਨ ਕੇ ਚਲੋ ਬੈਠ ਦੇ ਬੱਚੀ ਹੈਗੀ?
ਇਹ ਆਪ ਗਲੈਕਸੀ ਸਿਮਨ ਦੀ ਇਹਦੀ ਮਾਂ ਸੀ ਜੀ।
ਠੀਕ ਹੈ, ਨੀਅਰ ਅਬਾਊਟ ਕਿੰਨਾ ਦੁੱਧ ਪਾ ਦੂ ਸਟਾਰਟਿੰਗ ਜੀ ਇਹ?
ਉਹ ਵੀ ਤਾਂ ਜੀ ਹੁਣ ਸੂਈ ਤੋਂ ਪਤਾ ਲੱਗੂਗਾ ਕਿੰਨਾ ਪਾ ਦੂਗੀ। ਵੇਖੋ, 30 ਤੋਂ ਸਟਾਰਟ ਹੁੰਦੀ ਹੈ ਕਿ 32 ਤੋਂ ਸਟਾਰਟ ਹੁੰਦੀ ਹੈ, ਵੇਖੋ।
ਠੀਕ ਹੈ, ਕਹਿੰਦੇ ਆਪਾਂ 25 26 ਤੋਂ ਪਾਰ ਵਾਲੀ ਤਾਂ ਬੱਚੀ ਹੈਗੀ ਆ।
ਹਾਂਜੀ, ਸੇਵਾ ਨਾਲ ਆ ਫਿਰ ਤਾਂ, ਮਤਲਬ ਕਿ ਜਿਵੇਂ ਸਿਮਨ ਦਾ ਬਰੀਡ ਚੰਗੀ ਹੈ ਜੀ।
ਠੀਕ ਹੈ।
ਆਪਾਂ ਸਾਰੇ ਇਹਦੀ ਮਾਂ ਥੱਲੇ ਸੀਗਾ 40-45 ਕਿਲੋ ਦੁੱਧ ਦੀ।
ਠੀਕ ਹੈ, ਚੰਗੀ ਮੰਨ ਕੇ ਚਲੋ ਪਿਓਰ HF ਦੇ ਪੇਟੋਂ ਪੈਦਾ ਹੋਈ ਵੀ ਹੈ।
ਹਾਂਜੀ ਹਾਂਜੀ
ਤੇ ਅੱਗੇ ਆਪਾਂ ਦੇਖਿਆ ਜਿਹੜੇ ਪਾਲਕ ਕੱਟੀਆਂ ਆ ਗਈਆਂ ਦੋ ਆਪਣੇ ਕੋਲੇ, ਇਹਨਾਂ ਦਾ ਕੀ ਬਾਇਓਡਾਟਾ ਆ ਗਿਆ ਜੀ?
ਹਾਂਜੀ। ਇਹ ਸੁਲਤਾਨ ਦੀ ਹੈ ਜੀ।
ਸੁਲਤਾਨ ਬੁੱਢੇ ਖਰੇ ਵਾਲੀ ਦੀ।
ਹਾਂਜੀ।
ਤੇ ਮਾਂ ਦਾ ਰਿਕਾਰਡ ਕੀ ਸੀ ਇਹਦੀ ਦਾ?
ਇਹ ਸੀਗਾ ਜੀ 21 22 ਕੋਈ 21 ਕਿਲੋ।
ਠੀਕ ਹੈ, ਕੀ ਕਰੀ ਜਿਹੜੇ ਆਪਾਂ ਮੱਝ ਦੀ ਵੀਡੀਓ ਕਵਰ ਵੀ ਕਰੀ ਸੀ ਉਹਦੀ, ਹਨਾ?
ਹਾਂਜੀ, ਕਰੀ ਸੀ। ਹਾਂਜੀ, ਘਰ ਦੀ ਕੱਟੀ ਹੈ ਜੀ।
ਅੱਛਾ, ਉਹਦੀ ਘਰ ਦੀ ਕੱਟੀ ਆ ਗਈ ਆਪਣੀ। ਕਿੰਨੀ ਉਮਰ ਹੋ ਗਈ ਅੱਜ ਇਹਦੀ?
ਇਹ 13 ਮਹੀਨੇ ਦੀ ਹੈ ਜੀ, 13 ਮਹੀਨੇ ਤੋਂ 5-4 ਦਿਨ ਉੱਤੇ ਹੋਊਗੀ।
ਠੀਕ ਹੈ, 13 ਮਹੀਨਿਆਂ ਤੋਂ 5-4 ਦਿਨ। ਕਹਿੰਦੇ ਬਾ 20 ਕਿੱਲੋ ਤੋਂ ਉੱਪਰ ਵਾਲੀ ਮਾਂ ਦੀ ਆ ਗਈ ਕੱਟੀ ਇਹ, ਤੇ ਸੁਲਤਾਨ ਬੁੱਢੇ ਖੜੇ ਵਾਲੇ ਸਾਹਣ ਦੀ ਆ ਗਈ ਕੱਟੀ। ਤੇ ਬਾਕੀ ਥਣ ਵਗੈਰਾ ਦੇਖੋ, ਸੋਹਣੇ ਚਾਰ ਥਾਣਾ ਨਿਖੜਵੇਂ।
ਇਹ ਡਾਕਟਰ ਬਜਿੰਦਰ ਬੜਿੰਗ ਦਾ ਟੀਕਾ ਭਰਿਆ ਸੀਗਾ ਜੀ ਇਹਦੇ।
ਠੀਕ ਹੈ, ਇਹ ਆ ਗਈ ਸੁਲਤਾਨ ਬੁੱਢੇ ਖੜੇ ਵਾਲੇ ਦੀ।
ਹਾਂਜੀ,
ਤੇ ਇਹਨਾਂ ਦਾ ਰੇਟ ਫਿਰ ਇਕੱਠੇ ਹੋਊਗਾ ਫੋਨ ਤੇ ਉਹਨਾਂ ਦਾ?
ਇਕੱਠੇ ਹੋ ਜਾਊਗਾ ਫੋਨ ਤੇ।
ਠੀਕ ਹੈ, ਤੇ ਜਿਹੜੀ ਨਾਲ ਦੂਜੀ ਕੱਟੀ ਦੇਖੀ ਇਹਨੇ?
ਇਹ ਹਰਿਆਣੇ ਦੇ HLDB ਦੀ ਆ ਜੀ।
ਠੀਕ ਹੈ, ਇਹ ਮੇਰਾ ਨਾਂ ਨਹੀਂ ਪਤਾ ਸਾਹ ਦਾ।
ਇਹਦਾ ਪਤਾ ਨਹੀਂ 221 ਸੀ, ਪਤਾ ਨਹੀਂ 321 ਸੀ, ਉਹ ਬਜਿੰਦਰ ਨੂੰ ਪਤਾ ਹੋਊਗਾ, ਬਜਿੰਦਰ ਨੂੰ।
ਠੀਕ ਹੈ। ਠੀਕ ਹੈ, ਤੇ ਇਹਦੀ ਮਾਂ ਦਾ ਰਿਕਾਰਡ ਵਗੈਰਾ ਕੋਈ?
ਇਹਦਾ ਸੀਗਾ 18 ਕਿਲੋ ਦੁੱਧ।
ਠੀਕ ਹੈ, 17 18 ਕਿਲੋ ਵਾਲੀ ਮੈਂ ਇਹਦੀ ਕੱਟੀ ਇਹ ਹੈਗੀ।
ਹਾਂ, ਦੂਜੇ ਸੂਏ 18 ਕਿਲੋ ਸੀਗਾ ਜੀ ਉਹਦੇ ਥੱਲੇ, ਤੇ ਉਦੋਂ ਬਾਅਦ ਆਪਾਂ ਵੇਚਤੀ ਸੀ।
ਠੀਕ ਹੈ, ਇਹਦੀ ਉਮਰ ਕਿੰਨੀ ਕੁ ਆ ਗਈ ਲਗਭਗ?
ਇਹ ਇਹਨੂੰ 15 ਕੁ ਦਿਨ ਛੋਟੀ ਆ ਜੀ ਇਹ।
ਠੀਕ ਹੈ, ਕਹਿੰਦਾ ਉਹ 13 ਮਹੀਨੇ ਦੇ ਆਸ-ਪਾਸ ਹੈ ਦੋਨੇ ਬੱਚੇ ਕੱਟੀਆਂ।
ਹਾਂਜੀ, ਇਹ ਉੱਤੇ ਆ ਜੀ, ਇਹ ਘੱਟ ਦੇ ਤੋਂ।
ਠੀਕ ਹੈ, ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਸੋਹਣੀਆਂ ਪਾਲਕ ਕੱਟੀਆਂ ਤੇ ਪਿੱਠ ਪੁੱਠ ਦੀ ਬਣਤਰ ਵਗੈਰਾ ਦੇਖ ਸਕਦੇ ਹੋ। ਲਗਭਗ ਮੰਨ ਕੇ ਚੱਲੇ ਵੀ 5 ਤੋਂ 6 ਮਹੀਨੇ ਸਾਂਭ ਕੇ ਇਹ ਹੋਣ ਦੇ ਕਾਬਲ ਆ ਬਿਲਕੁਲ, ਹਨਾ?
ਹਾਂਜੀ ਹਾਂਜੀ, 6 ਮਹੀਨੇ ਤੱਕ ਖੋਲ੍ਹ।
ਠੀਕ ਹੈ, ਨੰਬਰ ਐਡਰੈਸ ਬੋਲੋ ਦੁਬਾਰੇ ਆਪਣੇ।
ਪਿੰਡ ਬਸ਼ਨੰਦੀ, ਜ਼ਿਲ੍ਹਾ ਫਰੀਦਕੋਟ, ਨੇੜੇ ਜੈਤੋ ਦੇ।
ਠੀਕ ਹੈ।
ਜੈਤੋ ਮੰਡੀ ਤੇ 70879 66101।
ਠੀਕ ਹੈ, ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।